ਲਓ ਜੀ, 2:20 ਹੋ ਗਏ ਤੇ ਬਾਈ ਇੱਧਰ ਹਜੇ ਚੱਕੀ ਜਾਂਦਾ ਕੰਮ ਜੋਰਾਂ ਸ਼ੋਰਾਂ ਤੇ।
ਕਹਿੰਦੇ ਕਰਤੀ ਪੈਦਲ ਯਾਤਰਾ ਸ਼ੁਰੂ। ਉਹ ਹਲੇ ਆਇਆ ਹੀ ਨਹੀਂ, ਪਿੱਛੇ ਹੀ ਆ।
ਬਾਈ, ਕੀ ਹੋ ਗਿਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਫਾਈਨਲੀ ਪਹੁੰਚ ਗਏ ਆਪਾਂ ਰਾੜਾ ਸਾਹਿਬ ਵਾਲੇ ਪੁਲ ਤੇ। ਜੀ, ਟਰੈਕਟਰਾਂ ਤੇ ਫੋਟੋਆਂ ਕਰਾਉਣੀਆਂ ਜੀ, ਤੁਹਾਡਾ ਟਰੈਕਟਰ ਬਹੁਤ ਮਸ਼ਹੂਰ ਆ ਜੀ। ਇੱਧਰ ਆਪਣੇ ਉਸਤਾਦ ਹੁਣੀ। ਲਓ ਜੀ, ਦਰਸ਼ਨ ਵਗੈਰਾ ਕਰ ਲਏ ਤੇ ਹੁਣ ਚੱਲਾਂਗੇ ਦੁਬਾਰਾ ਜੋਤੀ ਸਰੂਪ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਸਵਾਗਤ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਯਾਤਰਾ ਸਟਾਰਟ ਕਰਨੀ ਸ੍ਰੀ ਫਤਿਹਗੜ੍ਹ ਸਾਹਿਬ ਨੂੰ ਤੇ ਰੈਡੀ ਸ਼ੈਡੀ ਹੋ ਗਏ ਤੇ ਨਾਲ ਇੱਧਰ ਛੋਟਾ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਰਿਮੋਟ ਹੈਗਾ। ਤੇ ਲਓ ਜੀ, ਤੇ ਚੱਲੇ ਆਪਾਂ, ਲਾਈਟ ਚਲਾਵੇ ਆਪਣੀ ਜੌਂਗੇ ਤੇ ਅੰਦਰ ਲੱਗਿਆ ਲੌਕ ਲੂਕ ਖੋਲ੍ਹਣ। ਪਹਿਲਾਂ ਚੱਲਦੇ ਆਪਾਂ ਨਿੰਦੀ ਬਾਈ ਕੋਲੇ, ਉੱਥੇ ਸਕੂਟਰੀ ਖੜ੍ਹਾ ਕੇ ਉੱਥੋਂ ਫਿਰ ਦੇਖਦੇ ਆ। ਹੈਗੇ ਆ 16-17 ਜਾਣੇ ਤੇ ਚੱਲਦੇ ਆ। ਮਾਮਾ ਚਲਾਉਣ ਲੱਗ ਗਿਆ, ਲਾਈਟ ਤਾਂ ਲਾ ਲਾ।
ਕਿੱਥੋਂ ਲੱਗੀ ਆ?
ਆ ਦੇ ਸੱਚ।
ਆਹ?
ਹਾਂ, ਦੂਜੇ ਪਾਸੇ ਚੱਲ। ਆਹ ਪੀਲੀ ਲਵਾਈ ਆ ਧੁੰਦ ਵਾਲੀ।
ਹੁਣ ਲਵਾਈ ਆ?
ਹਾਂ, ਹਾਂ।
ਤਾਂ ਹੀ ਮੈਂ ਕਹਾਂ।
ਟੇਪ ਲਵਾਈ ਆ ਜੀ ਯਾਰ ਉੱਤੇ।
ਪਹਿਲਾਂ ਤਾਂ ਚਿੱਟਾ ਸੀ।
ਲਓ ਜੀ, ਰਾਤ 9 ਵਜੇ ਜਦੋਂ ਇਸ ਬਦਲੇ ਬਾਈ ਕੋਲੋਂ ਆਏ ਆ, ਬੰਪਰ ਬਣਾਉਣ ਲੱਗਣਾ ਸੀ ਉਹਨੇ। ਹੁਣ ਦੇਖਦੇ ਆ ਵੀ ਰੈਡੀ ਰੂਡੀ ਕਰਤਾ ਬੰਪਰ ਕਿ ਨਹੀਂ ਕਰਤਾ। ਬੰਪਰ ਰੈਡੀ ਕਰਕੇ, ਰੰਗ ਰੂੰਗ ਕਰਕੇ, ਫਿੱਟ ਕਰਕੇ ਟਰੈਕਟਰ ਤੇ ਫੇਰ ਜਾਣਾ ਜੀ ਉਹਨੇ। ਤੇ ਆਓ ਜੀ, ਮਿਲਦੇ ਆ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਜਿੰਦਾਬਾਦ। ਲਓ ਜੀ, 2:20 ਹੋ ਗਏ ਤੇ ਬਾਈ ਇੱਧਰ ਹਜੇ ਚੱਕੀ ਜਾਂਦਾ ਕੰਮ ਜੋਰਾਂ ਸ਼ੋਰਾਂ ਤੇ। ਬੰਪਰ ਫਿੱਟ ਕਰਕੇ, ਰੰਗ ਰੂੰਗ ਕਰਕੇ ਫੇਰ ਜਾਣਾ। ਐਂ ਸੀਗਾ ਵੀ ਇਕੱਲਾ ਲਹਾਉਣ ਵਾਲਾ ਕੋਈ ਹੈ ਨਹੀਂ ਸੀ, ਤਾਂ ਕਰਕੇ ਥੋੜ੍ਹਾ ਟਾਈਮ ਜ਼ਿਆਦਾ ਲੱਗ ਗਿਆ, ਨਹੀਂ ਤਾਂ ਬੰਪਰ ਮਾਰਨਾ ਸੀ 3 ਘੰਟੇ ਚ ਬਣਾ ਕੇ। ਇਕੱਲੇ ਕਰਕੇ ਫਿਰ ਜੈਕ ਪਹਿਲਾਂ ਕਸਿਆ ਤੇ ਜੈਕ ਜੁੱਕ ਲਾ ਕੇ ਇਕੱਲੇ ਨੇ ਲਾਹਿਆ ਲੂਹਿਆ। ਤੇ ਬਾਕੀ ਬਸ ਥੋੜ੍ਹਾ ਹੀ ਰਹਿ ਗਿਆ ਹੁਣ ਕੰਮ।
ਫੋਨ ਕਰਿਆ, ਕਹਿੰਦਾ ਮੈਂ ਆ ਗਿਆ। ਹੁਣ ਆਉਂਦਾ ਜੀ।
ਸਟਿੱਕਰ ਤਾਂ ਕਹਿੰਦਾ ਭੁੱਲ ਗਿਆ, ਮੈਂ ਕਿਹਾ ਐ ਨਹੀਂ ਭੁੱਲਦਾ ਹੈਗਾ। ਕਹਿੰਦਾ ਸਟਿੱਕਰ ਭੁੱਲ ਗਿਆ, ਮੈਂ ਸਟਿੱਕਰ ਐ ਨਹੀਂ ਭੁੱਲਦਾ ਹੈਗਾ।
ਟਾਈਮ ਦਿਖਾ ਕਿੰਨਾ ਹੋਇਆ, ਕਿੰਨੇ ਵਜੇ ਆਏ ਸੀ?
ਉਹ ਜੀ ਆਪਾਂ ਪਹੁੰਚੇ ਸੀ 2 ਕੁ ਵਜੇ।
ਥੋੜਾ ਹੀ ਟਾਈਮ ਹੋਇਆ।
ਬਸ ਥੋੜਾ ਹੀ ਟਾਈਮ ਹੋਇਆ, 4 ਕੀ ਵੱਜਿਆ ਜੀ।
2 ਹੀ ਘੰਟੇ ਲਾਏ ਬਾਈ।
ਪਰ ਚੈੱਕ ਕਰੋ, ਬਾਈ ਨੇ ਬੰਪਰ ਬਣਾ ਕੇ ਟੰਗ ਤਾ, ਰੰਗ ਰੁੰਗ ਕਰਤਾ, ਕਰਤਾ ਕੰਮ ਕਿਹੜਾ, ਬਸ ਸਟਿੱਕਰ ਲਾ ਕੇ ਲੱਗਿਆ ਨਿਕਲਣ। ਬਸ 2 ਕੁ ਵਜੇ ਪਹੁੰਚੇ ਸੀ ਉਹ ਬਾਈ ਹੁਣੇ, ਬਸ 3 ਕੁ ਵਜੇ।
ਨਾ, ਅਸੀਂ ਆ ਗਏ ਸੀ 2:40।
2:40 ਤੇ। ਚਲੋ ਕਰਾਂ।
ਕਹਿੰਦੇ ਕਰਤੀ ਪੈਦਲ ਯਾਤਰਾ ਸ਼ੁਰੂ। ਉਹ ਹਲੇ ਆਇਆ ਹੀ ਨਹੀਂ, ਪਿੱਛੇ ਹੀ ਆ ਚੋਬਰ। ਸ਼ਟਰ ਨਹੀਂ ਲਾਇਆ ਉਹਨੇ ਹਲੇ ਤੱਕ। ਆ ਜਾਂਦਾ ਉਹ ਵੀ, ਚਲੋ।
ਵਾਹਿਗੁਰੂ। ਬਸ 4:15, 4:30 ਤੁਰੇ ਸੀ, 5:40 ਹੋ ਗਏ ਤੇ ਆਪਾਂ ਪਹੁੰਚ ਗਏ ਕਿਲ੍ਹਾ ਰਾਏਪੁਰ। ਬਾਕੀ ਫਿਰ ਬੰਪਰ ਕਰਕੇ ਫਿਰ ਥੋੜਾ ਜਿਹਾ ਲੇਟ ਹੋ ਗਿਆ। ਜਿਹੜਾ ਇੱਕ ਜੱਥਾ ਸੀ ਉਹ ਪਹਿਲਾਂ ਮੂਹਰੇ ਤੁਰ ਪਿਆ ਸੀ ਤੇ ਬਾਕੀ ਸੱਤ ਜਣੇ ਆਪਾਂ।
ਨੰਦੀ 2 ਘੰਟੇ।
ਇਹ ਬੰਦਾ ਕੜਾ ਸੁੱਤਾ ਨਹੀਂ ਵਿਚਾਰਾ ਜਮਾਂ ਹੀ, ਬੰਪਰ ਬਣਾ ਕੇ ਵੀ ਤੁਰਿਆ ਜਾਂਦਾ ਵਾ। ਚਾਰ ਬੰਦੇ ਮੂਹਰੇ, ਸੱਤ ਬੰਦੇ ਟੋਟਲ, ਸੱਤ। ਇਹ ਗੁਰਦੁਆਰਾ ਸਾਹਿਬ ਆ ਕਿਲ੍ਹਾ ਰਾਏਪੁਰ ਦਾ।
ਕੀ ਕਰਦੀਆਂ ਲੱਤਾਂ, ਚੀਕੂ ਚੀਕੂ ਕਰਦੀਆਂ।
ਹੁਣ ਲੱਗ ਗਏ ਭਾਰੇ ਹੁਣ। ਲਓ ਜੀ, ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਡੇਹਲੋਂ। ਆਪਾਂ 4:15, 4:30 ਕੁ ਤੁਰੇ ਸੀਗੇ ਤੇ ਬਾਕੀ ਨੰਦੀ ਬਾਈ ਕਰ ਗਿਆ ਰੋਡ ਕ੍ਰਾਸ। ਇੱਧਰ ਦੋ ਛਲਾਰੂ ਆਪਣੇ ਮਗਰ ਨੇ। ਯੋ ਯੋ, ਮਗਰ ਨੇ ਦੋ ਛਲਾਰੂ। ਸਿੱਧਾ। ਬਾਈ, ਕੀ ਹੋ ਗਿਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈਆਂ ਨੂੰ ਪੁੱਛ ਲਓ।
ਬਾਈ ਜੀ, ਰਾੜਾ ਸਾਹਿਬ ਇੱਧਰ ਨੇੜੇ ਪਊ ਕਿ ਐਂ ਦੀ?
ਐਂ ਦੀ ਨੇੜੇ ਪਊ ਵੀਰੇ। ਇੱਥੋਂ ਖੱਡਲਾਂ ਨੂੰ ਹੋ ਜਾਓ ਵੀਰੇ, ਇੱਧਰ ਨੂੰ। ਤੁਰ ਕੇ ਹੀ। ਹਾਂਜੀ।
ਇੱਥੋਂ ਵੀਰੇ ਖੱਡਲਾਂ ਨੂੰ ਹੋ ਜਾਓ।
ਬਸ ਠੀਕ ਹੈ ਵੀਰੇ।
ਖੱਡਲਾਂ ਤੋਂ ਪਾਰੇ।
ਬਸ ਠੀਕ ਹੈ। ਇੱਧਰ ਹੀ ਤਾਂ ਬਾਹਲਾ ਚੜ੍ਹ ਕੇ ਜਾਣਾ ਆਪਾਂ ਨੂੰ। ਨਹਿਰ ਨਹਿਰ ਇੱਧਰ ਪਿੰਡ ਆਊਗਾ ਯਾਰ।
ਲਓ ਜੀ, ਪਹਿਲੇ ਪੜਾਅ ਦੀ ਸੇਵਾ ਕੀਤੀ ਆ ਨਰਿੰਦਰ ਸਿੰਘ ਨਿੰਦੀ। ਤੇ ਲੈ ਸੀ ਆਪਾਂ ਬਿਸਕਟ।
ਪੁੰਨ ਖੱਟਿਆ ਵੀਰ ਨੇ।
ਤੇ ਛਕਦੇ ਛਕਦੇ ਚੱਲਦੇ ਹੁਣ ਗਾਹਾਂ, ਮਤਲਬ ਲਾਵਾਂਗੇ ਪੜਾਅ ਰਾੜਾ ਸਾਹਿਬ ਜਾ ਕੇ।
ਲੈ ਲੈ। ਥੱਕ ਗਏ। ਤੁਰੇ ਚਲੋ, ਦਬਣਾ ਨਹੀਂ ਫੌਜੋ। ਭੱਜ ਗਏ ਮੁੰਡਿਆ।
ਲਓ ਜੀ, ਆਪਾਂ ਪਹੁੰਚ ਗਏ ਖੱਟੜਾ। ਬਹੁਤ ਜਾ ਰਿਹਾ। ਲਓ ਜੀ, ਫਾਈਨਲੀ ਪਹੁੰਚ ਗਏ ਆਪਾਂ ਰਾੜਾ ਸਾਹਿਬ ਵਾਲੇ ਪੁਲ ਤੇ। ਕਰਕੇ ਪੁਲ ਪਾਰ ਸਾਹਮਣੇ ਹੈ ਗੁਰਦੁਆਰਾ ਸਾਹਿਬ। ਤੇ ਲਾਵਾਂਗੇ ਸਟੇ, ਦਰਸ਼ਨ ਵਗੈਰਾ ਕਰਾਂਗੇ, ਜਲ ਪਾਣੀ ਛਕ ਕੇ ਤੇ ਪਾਵਾਂਗੇ ਅੱਗੇ ਚਾਲੇ।
ਓ ਬਾਈ ਜੀ।
ਨੀਂਦਾਂ ਲਾ ਲੀਆਂ? ਨੀਂਦਾਂ ਲਾ ਲੀਆਂ?
ਹਾਂ, ਆਪਾਂ ਨੂੰ ਕੀ ਹੋਣਾ।
ਲਓ ਜੀ, ਪਹੁੰਚ ਗਏ ਰਾੜਾ ਸਾਹਿਬ। ਬਾਹਰੋਂ ਹੀ ਆਪਾਂ ਨਮਸਕਾਰ ਕਰਕੇ ਅੱਗੇ ਚਾਲੇ ਪਾਵਾਂਗੇ। ਰਸਤੇ 'ਚ ਅੱਗੇ ਲੰਗਰ ਲੱਗਿਆ, ਉੱਥੇ ਛਕ ਕੇ।
ਹਾਂਜੀ ਬਾਈ ਜੀ, ਦੱਸੋ।
ਓਕੇ, ਫੁੱਲ ਰਿਪੋਰਟਾਂ ਨੇ।
ਆਪਣੀ ਟੀਮ ਤੁਰੀ ਆ ਰਹੀ ਆ ਸਾਰੀ। ਜੱਥਾ ਆਪਣਾ, ਉਹ ਇੱਕ ਮੁੰਡਾ ਭੱਜਿਆ ਹੀ ਜਾਂਦਾ। ਉਹ ਕਿੱਥੇ ਆ? ਉਹ ਲੰਗਰ ਦੇਖਣ ਭੇਜਿਆ ਮੂਹਰੇ।
ਲੰਗਰ ਦੇਖਣ ਭੇਜਿਆ।
ਉਹ ਪ੍ਰੀ ਵਰਕਆਊਟ ਵਾਲਾ।
ਪ੍ਰੀ ਵਰਕਆਊਟ ਵਾਲਾ ਮੁੰਡਾ। ਪ੍ਰੀ ਵਰਕਆਊਟ ਖਾ ਕੇ ਆਇਆ ਅੱਜ।
ਖਾ ਕੇ, ਪੀ ਕੇ ਨਹੀਂ, ਖਾ ਕੇ ਆਇਆ।
ਓਏ ਉਹੀ ਇੱਕੋ ਹੀ ਗੱਲ ਆ। ਠੀਕ ਆ ਵੀਰੇ।
ਪਤਾ ਕਰਾਂਗੇ। ਲਓ ਜੀ, ਪਹੁੰਚ ਗਏ ਪਹਿਲੇ ਲੰਗਰ ਤੇ। ਗੁਰੂ ਸਾਹਿਬ ਗੁਰਦੁਆਰੇ ਆਪਾਂ ਲੰਗਰ ਛਕਿਆ ਨਹੀਂ ਸੀ ਰਾੜਾ ਸਾਹਿਬ, ਇੱਥੇ ਛਕਦੇ ਲੰਗਰ। ਉੱਧਰੋਂ ਤੂੰ ਆਏਗਾ ਫਿਰ। ਲਓ ਜੀ, ਪਹੁੰਚ ਗਏ ਆਪਾਂ ਪੈਲ। ਲਓ ਜੀ, ਯੋਧੇ ਕਹਿੰਦੇ ਲਵੇ ਪਹੁੰਚ ਹੀ ਗਏ। ਬਸ 1.5 ਕਿਲੋਮੀਟਰ ਤੇ ਰਹਿ ਗਿਆ ਗੁਰਦੁਆਰਾ ਸਾਹਿਬ।
ਦੋ ਬੰਦੇ ਰਹਿ ਗਏ ਆਪਣੇ।
ਕੀ ਹੋ ਗਿਆ? ਕੋਈ ਨਹੀਂ, ਕੋਈ ਨਹੀਂ।
ਮੇਰਾ ਵੀਰ ਮਾਇਆ ਅਰਦਾਸ ਕਰਾ ਕੇ ਗਿਆ ਹੈ। ਬਾਬਾ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਪਰਿਵਾਰਾਂ ਤੇ ਚੜ੍ਹਦੀ ਕਲਾ ਦੀਆਂ ਦਾਤਾਂ ਬਖਸ਼ਣੀਆਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹੇ ਦੀਨ ਦੁਨੀਆ ਦਾ ਭਲਾ ਕਰਨ ਵਾਲਿਆ।
ਲੱਭ ਹੀ ਗਿਆ ਸਾਡਾ ਟਰੈਕਟਰ ਤੇ ਚੱਲਦੇ ਆ ਟਰਾਲੀ, ਜਾ ਕੇ 2 ਘੰਟੇ ਰੈਸਟ ਕਰਦੇ ਆ, ਫਿਰ ਟੇਕਾਂਗੇ ਮੱਥਾ।
ਭਾਜੀ, ਟਰੈਕਟਰ ਤੇ ਫੋਟੋਆਂ ਕਰਾਉਣੀਆਂ ਜੀ, ਟਰੈਕਟਰਾਂ ਤੇ ਫੋਟੋਆਂ ਕਰਾਉਣੀਆਂ ਜੀ। ਤੁਹਾਡਾ ਟਰੈਕਟਰ ਬਹੁਤ ਮਸ਼ਹੂਰ ਆ ਜੀ। ਇੱਧਰ ਆਪਣੇ ਉਸਤਾਦ ਹੁਣੀ।
ਹਾਂਜੀ।
ਹੋਰ ਸੈੱਟ ਆ?
ਹਾਲ ਚਾਲ?
ਵਧੀਆ, ਵਧੀਆ, ਵਧੀਆ। ਹੋਰ?
ਟਰਾਲੀ ਦੱਸ ਕਿਹੜੀ ਆ?
ਪੈਦਲ ਯਾਤਰਾ।
ਟਰਾਲੀ ਦੱਸ ਕਿਹੜੀ, ਟਰਾਲੀ ਕਿਹੜੀ ਆ? ਹਾਂ, ਹਾਂ।
ਹਲੇ ਇੱਕ ਰਹਿ ਗਿਆ, ਇੱਕ ਬਾਹਰ ਆ। ਕਿੱਥੇ ਟਰਾਲੀ ਯਾਰ?
ਆ ਜਾ ਆਪਣੀ। ਬਹਿ ਜੀ।
ਠੀਕ ਠਾਕ ਜੀ।
ਬਹਿ ਜਾਓ, ਪਰ ਰਾਤ ਨੂੰ ਬੰਦੇ ਆਉਣੇ ਆ।
ਕੋਈ ਨਹੀਂ, ਅਸੀਂ ਤਾਂ 2 ਘੰਟੇ ਆਰਾਮ ਕਰਨਾ।
ਬਹਿ ਜਾਓ, ਆਰਾਮ ਕਰ ਲਓ, ਕੋਈ ਨਹੀਂ। ਵਧੀਆ ਨਾਲੇ ਇੱਥੇ ਟਰੈਕਟਰ।
ਸਾਰਿਆਂ ਤੋਂ ਮਹਿੰਗੇ ਆ।
ਲਓ ਵੀ, ਉੱਠ ਗਏ ਸਰ ਸਾਰੀ ਸੰਗਤ ਤੇ ਚੱਲਦੇ ਆ ਦਰਸ਼ਨ ਕਰਨ। ਓਏ ਉੱਠਣਾ ਨਹੀਂ। ਹਾਂ, ਹਾਂ, ਹਾਂ। ਮਸਾਂ ਠਾਲ ਠਾਲ ਬਾਹਰ ਕੱਢਣੇ ਪੈਂਦੇ ਆ। ਤੇ ਚੱਲਦੇ ਆ ਦਰਸ਼ਨ ਕਰਨ।
ਇੱਧਰ ਨੂੰ ਆਇਓ, ਸਾਈਡ ਤੇ ਗੱਡੀ ਓਏ ਇੱਧਰ ਨੂੰ, ਇੱਧਰ ਹੋ ਯਾਰ, ਇੱਧਰ ਸਾਈਡ ਤੇ।
ਆਉਂਦੀ ਨਹੀਂ, ਇੱਧਰ ਹੋ।
ਇੱਥੇ ਲੱਗੂ, ਸ਼ਹਿਰ ਲੱਗੂ ਯਾਰ, ਦੇਖ ਤਾਂ ਲੱਗ। ਲੱਗਣਾ ਨਹੀਂ, ਲੱਗਣਾ ਨਹੀਂ।
ਜੋ ਕਿਛ ਹੈ
ਤੇ ਆਪਾਂ ਦਰਸ਼ਨ ਕਰ ਲਏ ਠੰਡੇ ਬੁਰਜ ਦੇ ਵੀ, ਤੇ ਪੈਦਲ ਯਾਤਰਾ ਨੂੰ ਲੰਘਾਤਾ ਸੀਗਾ, ਤੇ ਜਾਣੀ ਭੀੜ ਬਹੁਤ ਸੀ, ਨਹੀਂ ਤਾਂ ਦਰਸ਼ਨ ਕਰ ਲਏ ਹੋਣੇ ਸੀ। ਲਓ ਜੀ, ਦਰਸ਼ਨ ਵਗੈਰਾ ਕਰ ਲਏ ਤੇ ਹੁਣ ਚੱਲਾਂਗੇ ਦੁਬਾਰਾ ਜੋਤੀ ਸਰੂਪ। ਰਸ਼ ਬਹੁਤ ਜ਼ਿਆਦਾ ਸੀਗਾ। ਬਾਕੀ
ਵਾਸੀ ਲੈਂਦੇ ਆ।
ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸ੍ਰੀ ਜੋਤੀ ਸਰੂਪ ਤੇ ਕਰਦੇ ਹਾਂ ਦਰਸ਼ਨ ਮੇਲੇ। ਉੱਧਰ ਵੀਰੇ ਹੁਣ ਲੈਣ ਪਹੁੰਚੇ ਹੋਏ ਆ ਗੱਡੀ 'ਚ, ਉਹ ਖੜੇ ਵੇਟ ਕਰ ਰਹੇ ਆ 10 ਵਜੇ ਦੀ। ਤੇ ਬਾਕੀ ਅਸੀਂ ਦਰਸ਼ਨ ਮੇਲੇ ਕਰਕੇ ਫਿਰ ਚੱਲਦੇ ਹਾਂ ਵੀਰੇ ਉਹਨਾਂ ਕੋਲੇ, ਚੱਲਾਂਗੇ ਘਰ ਨੂੰ। ਲਓ ਜੀ, ਸਾਬੀ ਹੁਣੇ ਗੱਡੀ ਲੈ ਆਏ ਸੀਗੇ ਤੇ ਪਹੁੰਚ ਗਏ ਆਪਾਂ ਪਿੰਡ। ਤੇ ਬਾਕੀ ਸੰਗਤ ਸਾਰੀਆਂ ਜਾ ਰਹੀਆਂ ਨੇ। ਕੰਮ ਡਾਊਨ ਆ ਪੂਰਾ। ਕਿੰਨਾ ਟਾਈਮ ਹੋ ਗਿਆ?
2:30 ਵੱਜ ਗਏ।
ਕੁਛ ਨਹੀਂ ਸੀ ਕੁਛ। ਲਓ ਜੀ, ਪਹੁੰਚ ਗਏ ਆਪਾਂ ਆਪਣੇ ਘਰੇ।
ਪਰਨਾ ਉੱਡ ਗਿਆ ਜੀ।